ठीक है मैं जाऊंगा जी मैं सुल्तानपुर लोधी कपूरथला ये सारा जो एरिया हैगा जेडे उथे जेडे खास करके डेरे आ सुल्तानपुर लोधी ਉਹਨਾਂ ਦੇ ਚਾਰੋਂ ਪਾਸੇ ਪਾਣੀ ਆ ਉੱਥੇ ਜਿਆਦਾ ਪ੍ਰੋਬਲਮ ਸੀਰੀਅਸ ਹੈਗੀ ਆ ਉੱਥੇ ਸਾਡੀਆਂ ਮੈਡੀਕਲ ਟੀਮਾਂ ਲੱਗੀਆਂ ਹੋਈਆਂ ਜੀ ਅਸੀਂ ਬੋਟ ਐਂਬੂਲੈਂਸ ਦਾ ਵੀ ਸਾਡੇ ਕੋਲ ਜਿਹੜੀਆਂ ਮੋਟਰਾਈਜ਼ਡ ਬੋਟ ਆ ਉਹਨਾਂ ਦੇ ਨਾਲ ਅਸੀਂ ਜਿਹੜੇ ਆ ਗਿਆ ਉਹ ਕੱਲੇ-ਕੱਲੇ ਡੇਰੇ ਤੱਕ ਟਾਣੀ ਤੱਕ ਵੀ ਪਹੁੰਚ ਕਰ ਰਹੇ ਆਂ ਔਰ ਜਿਹੜਾ ਸਕੂਲ ਹੈਗਾ ਉੱਥੇ ਉਹਦੇ ਵਿੱਚ ਅਸੀਂ ਆਪਣਾ ਬੇਸ ਹਸਪੀਟਲ ਬਣਾਇਆ ਹੈਗਾ ਦੋ ਐਂਬੂਲੈਂਸ ਸਾਡੀਆਂ ਉੱਥੇ ਲੱਗੀਆਂ ਹੋਈਆਂ ਸੋ ਅਸੀਂ ਐਂਬੂਲੈਂਸ ਮੋਬਾਈਲ ਟੀਮਸ ਤੇ ਜਿਹੜੀਆਂ ਰੈਪਿਡ ਰਿਸਪੌਂਸ ਟੀਮਸ ਐ ਸਾਰੇ ਬਣਾਈਆਂ ਹੈਗੀਆਂ ਕਿਉਂਕਿ ਜਦੋਂ ਇਹਦੇ ਨਾਲ-ਨਾਲ ਜਦੋਂ ਹੜ੍ਹਾਂ ਹੁੰਦੇ ਆ ਜੋ ਫਸਲਾਂ ਦਾ ਹੋਰ ਜਿਹੜਾ ਆਪਣਾ ਨੁਕਸਾਨ ਹੁੰਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਦਾ ਚਲੋ ਸਰਕਾਰ ਮਦਦ ਕਰੇਗੀ ਆਪਾਂ ਔਕੇ ਸੋਕੇ ਇੱਕ ਦੂਜੇ ਦੀ ਮਦਦ ਕਰਕੇ ਸੰਗਤ ਬਹੁਤ ਸੇਵਾ ਕਰ ਰਹੀ ਹੈ ਸਰਕਾਰ ਕਰ ਰਹੀ ਹੈ ਉਹਨਾਂ ਨੂੰ ਇੱਥੋਂ ਤੱਕ ਕਿ ਮवेशੀਆਂ ਵਾਸਤੇ ਚਾਰਾ ਖਾਲ ਮਾਰਕੀਟ ਵੱਲੋਂ ਔਰ ਦੁਆញਾ ਪੀਣ ਵਾਲਾ ਪਾਣੀ ਸੰਗਤਾਂ ਵੀ ਟਰਾਲੀਆਂ ਭਰ ਕੇ ਲੈ ਕੇ ਆ ਰਹੀਆਂ ਅਸੀਂ ਵੀ ਉਹਨਾਂ ਨੂੰ ਸਾਰਾ ਦੇ ਰਹੇ ਆ ਤੇ ਸੁੱਕਾ ਰਾਸ਼ਨ ਵੀ ਦੇ ਰਹੇ ਆ ਔਰ ਲੋਕ ਵੀ ਟਰਾਲੀਆਂ ਪਰ ਭਰ ਕੇ ਆ ਰਹੇ ਆ ਤਰਨ ਤਰਨ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਲੋਕ ਪ੍ਰਭਾਵਿਤ ਨਹੀਂ ਆ ਉਹਨੇ ਜ਼ਿਆਦਾ ਕੁਛ ਇੱਕ ਸੀਗੇ ਜਿਹੜਾ ਨੂੰ ਰੈਸਕਿਊ ਕਰ ਲਿਆ ਜਿਹਦਾ ਪ੍ਰਸ਼ਾਸਨ ਨੇ ਮੈਂ ਇਸ ਤੋਂ ਪਹਿਲਾਂ ਜਿਹੜਾ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਸਾਰੇ ਡਿਪਾਰਟਮੈਂਟ ਦੇ ਬੰਦੇ ਸੀ ਉੱਤੇ ਉਹਨਾਂ ਨੇ ਮੈਨੂੰ ਬਰੀਫ ਕੀਤਾ ਹਾਂ ਫਸਲ ਬਹੁਤ ਲਾਰਜ ਏਰੀਆਜ਼ ਦੇ ਵਿੱਚ ਜਿਹੜੀ ਚਾਹੇ ਖਡੂਰ ਸਾਹਿਬ ਤਰਨ ਤਰਨ ਔਰ ਪੱਟੀ ਦੇ ਵਿੱਚ ਕਾਫੀ ਸਾਰੇ ਜਿਹੜੇ ਪਲ ਪਰਨਾ ਦੀ ਜਿਹੜੀ ਹੈਗੀ ਆ ਉਹ ਫਸਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਆ ਉਹ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ ਉਹਦੇ ਵਾਸਤੇ ਸਾਡੇ ਮਾਰਜੋਗ ਮੁੱਖ ਮੰਤਰੀ ਸਾਹਿਬ ਵੀ ਅੱਜ ਸੁਲਤਾਨਪੁਰ ਲੋਧੀ ਆਏ ਸੀ ਉਹਨਾਂ ਨੇ ਜਿਹੜੀ ਪ੍ਰੈਸ਼ਗਰਦਾਰੀ ਹੁਣ ਜਦੋਂ ਪਾਣੀ ਰਿਸੇਵ ਕਰਦਾ ਉਹਦਾ ਸਰਵੇ ਕਰਕੇ ਅਸੀਂ ਉਹਨਾਂ ਨੂੰ ਜਿਹੜੀ ਆ ਗਈ ਉਹਨਾਂ ਦੀ ਮਦਦ ਕਰਾਂਗੇ ਵਾਦ ਤੋਂ ਵਾਦ ਸਰਕਾਰ ਮਦਦ ਕਰੇਗੀ ਉਹਨਾਂ ਦੀ ਬਾਹ ਫੜੇਗੀ ਤੇ ਹੁਣ ਸਾਡੇ ਵਾਸਤੇ ਜਿਹੜਾ ਮੇਰਾ ਮੇਨ ਕੰਨਸਰ ਮੇਰਾ ਇੱਕ ਤਾਂ ਹੈਗਾ ਵੀ ਜਿਹੜਾ ਜਿੱਥੇ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਚ ਮੈਡੀਕਲ ਰੀਲੀਫ ਹੈ ਉਹ ਲੋਕਾਂ ਨੂੰ ਪਹੁੰਚੇ ਤੇ ਦੂਜਾ ਮੇਰਾ ਮਕਸਦ ਇਹ ਆ ਵੀ ਹੁਣ ਇਹਦੇ ਨਾਲ ਜਦੋਂ ਆਉਂਦਾ ਨਾ ਜੀ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਫੈਲੜ ਵਾਲੀਆਂ ਬਿਮਾਰੀਆਂ ਸੈਕੰਡ ਡਿਜ਼ੀਜ਼ਸ ਹੋ ਰਹੀਆਂ ਲੋਕਾਂ ਨੂੰ ਕਾਫੀ ਉਸ ਤੋਂ ਵਿਚਾਰ ਰੱਖਣ ਦੀ ਲੋੜ ਹੈ ਔਰ ਇਹਦੇ ਨਾਲ ਨਾਲ ਜਿਹੜਾ ਡੈਂਗੀ ਚਿਕਨਗੁਨੀਆ ਔਰ ਮਲੇਰੀਆ ਇਹਦੇ ਨਾਲ ਜਿਹੜਾ ਡਾਇਰੀਆ ਕੋਲਰਾ ਇਹ ਜਿਹੜਾ ਸਾਰਾ ਤੁਹਾਡਾ ਹੈਪਟਾਈਟਸ ਇਹ ਐਂਡ ਇਹ ਇਹ ਜਿਹੜੀਆਂ ਬਿਮਾਰੀਆਂ ਆ ਗਈਆਂ ਉਹਨਾਂ ਤੋਂ ਬਚਣ ਲਈ ਅਸੀਂ ਇੱਕ ਤਾਂ ਪਾਣੀ ਅਸੀਂ ਸਪਲਾਈ ਕਰ ਰਹੇ ਹਾਂ ਜਿਹੜੇ-ਜਿਹੜੇ ਲੋਕ ਅਫੈਕਟਡ ਹੈ ਉਹਨਾਂ ਨੂੰ ਕਹਿੰਦੇ ਪਾਣੀ ਤੁਸੀਂ ਅਜੇ ਇੱਕ ਅਗਲਾ ਹਫ਼ਤਾ 10 ਦਿਨ 15 ਦਿਨ ਬੋਟਲ ਪੀਓ ਤੇ ਅਸੀਂ ਕਲੋਰਿੰਦੀਆਂ ਗੋਲੀਆਂ ਇਸ ਤੋਂ ਸਵਾਇ ਸਾਡੀਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਸਾਰਿਆਂ ਕੋਲ ਸਾਰੀ ਦਵਾਈ ਉਹਨਾਂ ਕੋਲ ਹੈਗੀ ਆ ਤੇ ਸਾਡੇ ਜਿਹੜੇ ਬੇਸ ਹਸਪੀਟਲ ਹੈ ਚਾਹੇ ਤਰਨਤਾਰਨਾ ਕੂਰਥਲਾ ਸੁਲਤਾਨਪੁਰ ਲੋਧੀ ਆ ਸਬਡਿਵੀਜ਼ਨ ਹਸਪੀਟਲ ਹੈ ਪੱਟੀ ਦਾ ਉੱਥੇ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ ਜੀ ਸਾਡੇ ਕੋਲੇ ਬੈਡਸ ਵੀ ਆ ਡੈਂਗੀ ਵਾਸਤੇ ਵੀ ਡਾਇ ਕਈ ਵਾਰੀ ਬੰਦੇ ਨੂੰ ਸ਼ੂਗਰ ਹੁੰਦੀ ਆ ਜਾਂ ਕੋਈ ਛੋਟਾ ਬੱਚਾ ਹੋਦਾ ਉਹਨੂੰ ਡੀਹਾਈਡਰੇਸ਼ਨ ਬਹੁਤ ਛੇਤੀ ਹੁੰਦੀ ਆ। ਅਸੀਂ ਆਪਾਂ ਕੱਲ ਜਾਵਾਂਗੇ, ਕੱਲ ਪਰਸੋਂ ਕਰਦੇ ਕਰਦੇ ਕਿਵਾਂ ਦੀ ਜਾਨ ਦਾ ਖਤਰਾ ਹੋ ਜਾਂਦਾ। ਤੇ ਉਹ ਉਹ ਨਹੀਂ ਕਰਨਾ। ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ORS ਦਿੱਤਾ ਹੋਇਆ, ক্লোਰਿੰਦੀਆਂ ਗੋਲੀਆਂ ਅਸੀਂ ਵੰਡ ਰਹੇ ਆਂ। ਆਸ਼ਾ ਵਰਕਰ ਤੱਕ ਪਹੁੰਚੇ ਹੋਈਆਂ। 2 ਲੀਟਰ ਦੇ ਵਿੱਚ ਗੋਲੀ ਪਾ ਕੇ ਰੱਖ ਦਿਓ। 20 ਮਿੰਟ ਬਾਅਦ ਤੁਸੀਂ ਉਹ ਪਾਣੀ ਪੀ ਸਕਦੇ ਹੋ ਤਾਂ ਉਹ ਸੇਫ ਹੁੰਦਾ। ਜਾਂ ਉਹਨੂੰ ਪਾਲ ਕਰਕੇ ਪੀ ਲੋ। ਸਰ ਇੱਕ ਵੀ ਚਾਹ ਰੂ ਵੀ ਪਾਣੀ ਵੀ ਚੈੱਕ ਹੋਣੀ ਚਾਹੀਦੀ ਹੈ ਸਕੂਲਾਂ ਦੇ ਵੀ। ਪਾਣੀ ਦੀ ਅਸੀਂ ਰੋਜ਼ ਦੀ ਟੈਸਟਿੰਗ ਹੋ ਰ ਮੇਰੇ ਕੋਲੇ ਇਹਦਾ ਸਾਰਾ ਜਿਹੜਾ ਹੈਗਾ ਉਹ ਡਾਟਾ ਵੀ ਆ ਔਰ ਮੈਂ ਤੁਹਾਨੂੰ ਇਹ ਜਾਣ ਕੇ ਸ਼ਤ ਤੁਹਾਨੂੰ ਖੁਸ਼ੀ ਹੋਏਗੀ ਇਹਦੇ ਵਿੱਚ ਸਾਡਾ ਸਟੇਟ ਲੈਵਲ ਤੇ ਟਾਸਪੋਰਸ ਹੈ ਜੀ ਉਹਨਾਂ ਸਰਵੇਲੈਂਸ ਗਰੁੱਪ ਕਹਿੰਦੇ ਆ ਉਹਦੇ ਵਿੱਚ ਜਿਹਦੇ ਵਿੱਚ ਸਿਹਤ ਤੋਂ ਸਵਾਏ ਵਾਲਾ ਐਜੂਕੇਸ਼ਨ ਦੇ ਵਾਟਰ ਸਪਾਈ ਸੈਨੀਟੇਸ਼ਨ ਦੇ ਲੋਕਲ ਬਾਡੀਜ਼ ਦੇ ਇਸ ਤਰ੍ਹਾਂ ਰਿਪੋਰਟਸ ਆਂਦੀਆਂ ਜੀ ਜ਼ਿਲ੍ਹੇ ਵਾਈਜ਼ ਦੀ ਮੈਂ ਡੇਲੀ ਸਟੈਟਿਸਟਿਊਸ਼ਨ ਨਾਲ ਗੱਲ ਕਰਦਾ ਕੱਲੇ-ਕੱਲੇ ਜ਼ਿਲ੍ਹਾ ਵਾਈਜ਼ ਹੈ ਕਿਤੇ ਕਿੰਨੇ ਸਪਰ ਟੈਸਟ ਕੀਤੇ ਇਹ ਜਿਵੇਂ ਤੁਹਾਨੂੰ ਮੈਂ ਜੇ ਮਿਸਾਲ ਦੇ ਤੌਰ ਤੇ ਦੱਸਾਂ ਜੀ ਅੱਜ ਦੇ ਅਸੀਂ ਆਹ ਜਿਹੜਾ ਫਤਿਹਗੜ੍ਹ ਸਾਹਿਬ ਹੈ ਜੀ ਉੱਥੇ ਮਤਲਬ ਜਿਹੜੇ ਹੈਗੇ ਆ ਤੁਹਾਡੇ 58 ਸੈਂਪਲ ਟੈਸਟ ਕੀਤੇ 15 ਫੇਲ ਹੋਏ ਉਹਦੇ ਚੋਂ ਇਹ ਕੱਲੇ ਕੱਲੇ ਜਿਹੜੀ ਰਿਪੋਰਟ ਹੈ ਮੈਂ ਡੇਲੀ ਦੋ ਵਾਰੀ ਦੇ ਅੰਦਰ ਰਿਵਿਊ ਕਰਦਾ ਦੂਜੇ ਨੰਬਰ ਤੇ ਤੁਹਾਡਾ ਆ ਗਿਆ ਜੀ ਇਹ ਜਿਹੜਾ ਹੈਗਾ ਅ ਕਰਦਾ ਜੀ ਅਬਰ ਸਰ ਦੇ ਵਿੱਚ ਤੁਹਾਡੇ ਜਿਹੜੇ ਹੈਗਾ ਤਿੰਨ ਸੈਂਪਲ ਫੇਲ ਹੋਏ ਆ ਜੀ ਇਹ ਮਤਲਬ ਤਿੰਨੇ ਤਿੰਨ ਲਏ ਸੀ ਤਿੰਨੇ ਅੱਜ ਟੈਸਟ ਹੋ ਕੇ ਰਿਪੋਰਟ ਆਈਆਂ ਤਿੰਨ ਦੇ ਤਿੰਨ ਫੇਲ ਹੋਏ ਆ ਸੋ ਇਹ ਅਸੀਂ ਲੋਕਾਂ ਦੇ ਬਿਮਾਰ ਹੋਣ ਦਾ ਇੰਤਜ਼ਾਰ ਨਹੀਂ ਕਰਦੇ ਜੀ ਨਾ ਡੈਂਗੀ ਦਾ ਇੰਤਜ਼ਾਰ ਕਰਦੇ ਆ ਉਹਦੇ ਵਾਸਤੇ ਅਸੀਂ ਲਾਰਵਾ ਹੁੰਦਾ ਜਿਹੜਾ ਕਿਸੇ ਦੇ ਕੂਲਰ ਚ ਮਿਲ ਗਿਆ ਸਾਨੂੰ ਪਾਣ ਪਾਛਿਆ ਦੇ ਕਟੋਰੀਆਂ ਚ ਮਿਲ ਗਿਆ ਵੇਸ਼ਿਆਂ ਵਾਸਤੇ ਕੁੱਤਿਆਂ ਵਾਸਤੇ ਲੋਕਾਂ ਰੱਖੇ ਹੁੰਦੇ ਆ ਜਾਂ ਫ੍ਰਿਜ ਦੀ ਟ੍ਰੇ ਦੇ ਨੀਚੇ ਮਿਲ ਗਿਆ ਜਾਂ ਘਰ ਦੇ ਆਸ-ਪਾਸੇ ਖੜਾ ਮਿਲ ਗਿਆ ਉਹਨੂੰ ਅਸੀਂ ਲਾਰਵਲ ਇੰਡੈਕਸ ਕਹਿੰਦੇ ਆ ਇਸੇ ਤਰ੍ਹਾਂ ਪਾਣੀ ਦੇ ਸੈਂਪਲ ਟੈਸਟ ਕਰਕੇ ਜੇ ਕੋਈ ਡਾਰੀਆਂ ਨਹੀਂ ਫੈਲਿਆ ਹੋਇਆ ਕਿਤੇ ਵੀ ਪੰਜਾਬ ਦੇ ਵਿੱਚ ਕਿਤੇ ਨਹੀਂ ਆ ਤੇ ਜਿੱਥੇ ਸਾਡਾ ਸੈਂਪਲ ਫੇਲ ਹੁੰਦਾ ਸੀ ਇਮੀਡੀਏਟਲੀ ਉਹਨਾਂ ਨੂੰ ਮਤਲਬ ਟੈਂਕਰ ਦੇ ਨਾਲ ਜਾਂ ਬੋਤਲਾਂ ਦੇ ਨਾਲ ਆਲਟਰਨੇਟ ਸੋਰਸ ਆਫ ਵਾਟਰ ਸਪਲਾਈ ਤੇ ਸਿਹਤ ਮੈਹਿਕਮਾ ਔਰ ਜਿਹੜਾ ਤੁਹਾਡੇ ਚਾਹੇ ਮਿਊਸਪਲ ਕਮੇਟੀ ਹੋਵੇ ਮਿਊਸਪਲ ਕਾਰਪੋਰੇਸ਼ਨ ਹੋਵੇ ਪੰਚਾਇਤਾਂ ਹੋਣ ਉਹ ਨਾਲ ਦੀ ਨਾਲ ਜਿਹੜਾ ਹੈਗਾ ਪਹਿਲਾਂ ਦੇਖਦੀਆਂ ਕਿ ਮਿਕਸਿੰਗ ਕਿੱਥੇ ਹੋ ਰਹੀ ਆ ਪਾਣੀ 'ਚ ਖਰਾਬੀ ਕਿੱਥੋਂ ਆ ਰਹੀ ਆ ਉਹਨੂੰ ਫਿਕਸ ਕਰਦੀਆਂ ਸੋਰਸ ਤੇ ਪਾਣੀ ਟੈਸਟ ਕਰਦੀਆਂ ਵੀ ਸੋਰਸ ਦਾ ਪਾਣੀ ਠੀਕ ਆ ਜੀ ਲੋਕਾਂ ਨੂੰ ਕਹਿੰਦੇ ਪੀਣ ਲਈ ਪਾਣੀ ਇੱਥੋਂ ਲੈ ਲਓ ਔਰ ਉਹਨੂੰ ਲੋਕਾਂ ਦੇ ਘਰਾਂ ਤੱਕ ਜਦੋਂ ਸਾਫ਼ ਨਹੀਂ ਹੋ ਜਾਂਦਾ ਜਦੋਂ ਤਿੰਨ ਚਾਰ ਪੋਟਾ ਪੋਸਟ ਨਹੀਂ ਆ ਜਾਂਦੇ ਉੰਨੀ ਦੇ ਰਸੀਆਂ ਨੂੰ ਆਲਟਰਨੇਟ ਸੋਰਸ ਤੋਂ ਸਾਫ਼ ਪਾਣੀ ਪੀਣ ਲਈ ਦਿੰਨੇ ਆ ਸੋ ਅਸੀਂ ਇਹ ਇੱਕ ਸਟੈਪ ਅੱਗੇ ਜਾ ਕੇ ਇਹ ਬਿਮਾਰ ਲੋਕਾਂ ਦੇ ਬਿਮਾਰ ਹੋਣ ਦੀ ਇੰਤਜ਼ਾਰ ਨਹੀਂ ਕਰਨੀ ਲੋਕਾਂ ਨੂੰ ਕਸ਼ਟਾ ਹੁੰਦਾ ਨਾ ਲਾਚ ਚਾਹੀਏ ਅਸੀਂ ਫ੍ਰੀ ਕਰਦੀਏ ਡੰਗੀ ਦਾ ਬੰਦਾ ਵੀ ਜੇ ਐਮਰੇ ਸ਼ੁਰੂ ਹੋ ਗਈ ਤਾਂ ਉਹ ਹੋ ਗਿਆ ਔਰ ਟੱਚ ਵਡ ਅਜੇ ਤੱਕ ਸਾਡਾ ਕੋਈ ਡੰਗੀ ਨਾਲ ਡੈਥ ਨਹੀਂ ਹੋਈ ਜੀ ਅੱਜ ਵੀ ਮੈਂ ਉੱਥੇ ਜਿਹੜੇ ਡੇਰਿਆਂ ਤੇ ਜਾ ਕੇ ਆਇਆ ਉੱਥੇ ਇੱਕ ਦੋ ਜਗ੍ਹਾ ਤੇ ਸੱਪ ਸੀ ਉਹਨਾਂ ਨੂੰ ਮੈਂ ਕਿਹਾ ਵੀ ਭਾਈ ਤੁਸੀਂ ਆਪਣਾ ਦਿਨੇ ਜਿਹੜਾ ਸਾਰਾ ਕੰਮ ਕਰ ਲਓ ਆਪਣਾ ਦਿਨੇ-ਦਿਨੇ ਔਰ ਹੱਥ 'ਚ ਇੱਕ ਟਾਰਚ ਜ਼ਰੂਰ ਰੱਖਣੀ ਹੈ ਪੁਰਾਣੇ ਫਾਰਮੂਲੇ ਆ ਜੀ ਇੱਕ ਹੱਥ 'ਚ ਟਾਰਚ ਇੱਕ ਹੱਥ 'ਚ ਛੋਟੀ ਔਰ ਜੇ ਬਰਸਾਤ ਦੇ ਮੌਸਮ 'ਚ ਛੋਟੀ ਦਾ ਕ ਤੇ ਦੂਜੇ ਹੱਥ ਦੇ ਵਿੱਚ ਟਾਰਚ ਦੂਰ ਰੱਖਣੀ ਆ ਨਾ ਡੌਗ ਬਾਈਟ ਟਾਰਸਨੇਕ ਬਾਈਟ ਏਵੋਇਡ ਕਰਨੀ ਆ ਆਸ-ਪਾਸੇ ਦੇਖੋ ਮੈਨੂੰ ਬੜੀ ਹੈਰਾਨੀ ਹੋਈ ਆ ਕਿ ਉੱਥੇ ਉਹ ਸਾਰੇ ਏਰੀਆ ਦੇ ਵਿੱਚ ਹਵਾ ਬੜੀ ਸਾਫ਼ ਸੀ ਜਿਹੜਾ ਜਿੱਥੇ ਮੈਂ ਤੁਹਾਨੂੰ ਕਹਿ ਰਿਹਾ ਫਲਟ ਪ੍ਰੋਕਟ ਏਰੀਆ 'ਚ ਉੱਥੇ ਮੱਛਰ ਬਿਲਕੁਲ ਨਹੀਂ ਸੀਗੇ ਜੀ ਕਿ ਇਹਨਾਂ ਜਦੋਂ ਪਾਣੀ ਰੇਟ ਕਰੇਗਾ ਹੋ ਸਕਦੇ ਆ ਪ੍ਰੋਬਲਮ ਹੋ ਸਕਦੇ ਆ ਉਹਦੇ ਵਾਸਤੇ ਅਸੀਂ ਫਿਊਮਿਗੇਸ਼ਨ ਲਗਾਤਾਰ ਕਰ ਰਹੇ ਆਂ ਔਰ ਇੰਡੋਰ ਸਪਰੇ ਵੀ ਕਰ ਰਹੇ ਆ ਜਿੱਥੇ ਸਾਨੂੰ ਕੋਈ ਲੱਗਦਾ ਵੀ ਹੈਗਾ ਜਿੱਥੇ ਸਾਨੂੰ ਕੋਈ ਲਾਰਵਾ ਮਿਲਦਾ ਹੈਗਾ ਸੋ ਸਾਡੇ ਸਾਰੇ ਹੈਲਥ ਵਰਕਰ ਜਿਹੜੇ ਹੈਗੇ ਆ ਬਹੁਤ ਸਿਵਲ ਸਰਜਨ ਦੀ ਸਾਰੀ ਜਿੰਨੀ ਟੀਮ ਹੈ ਡਿਸਟ੍ਰਿਕਟ ਲੈਵਲ ਦੀ ਇਹ ਬਹੁਤ ਲਗਨ ਦੇ ਨਾਲ ਸ਼ਰਧਾ ਦੇ ਨਾਲ ਸੇਵਾ ਭਾਵ ਦੇ ਨਾਲ ਲੱਗੇ ਹੋਇਆ ਸਾਰੇ ਅਸੀਂ 20000 ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਦਿੱਤੀ ਹੈ ਟੀਚਰਸ ਨੂੰ ਟ੍ਰੇਨਿੰਗ ਦੇ ਰਹੇ ਆ ਸਟੂਡੈਂਟਸ ਨੂੰ ਕਰ ਰਹੇ ਆ ਉਹਨਾਂ ਨੂੰ ਆਪਣਾ ਆਪਣਾ ਘਰ ਚੈੱਕ ਕਰਨਗੇ ਉਹ ਤੇ ਮੀਡੀਆ ਨੂੰ ਵੀ ਬੇਨਤੀ ਕਰਦੇ ਆ ਜੀ ਤੁਹਾਡਾ ਵੀ ਬਹੁਤ ਇਹਦੇ ਯੋਗਦਾਨ ਹੈ ਤੁਸੀਂ ਵੀ ਲੋਕਾਂ ਸਾਡੀ ਜਿਹੜੀ ਗੱਲ ਪਛਾਣਦੇ ਹੋ ਤੇ ਇਹ ਕੁਲ ਮਿਲਾ ਕੇ ਜਿਹੜੀ ਸਿਚੁਏਸ਼ਨ ਆ ਬਿਲਕੁਲ ਕੰਟਰੋਲ ਚ ਆ ਸੀ ਚਾਹੁੰਦੇ ਆ ਵੀ ਅਗਲਾ 1 ਮਹੀਨਾ ਸਾਡਾ ਕ੍ਰੂਸ਼ੀਅਲ ਆ ਸਰ ਕੂਡ ਜਿਹੜੀ ਟੈਸਟਿੰਗ ਕਰਦੀ ਹੈ ਮਜਬੂਤ ਚੈੱਕ ਕਰਨਾ ਹੁੰਦਾ ਵਾ ਤੇ ਸਰ ਮੀਡੀਆ ਦਾ ਤੁਸੀਂ ਇਨਕਾਰ ਕੀਤਾ ਕਿ ਨਹੀਂ ਲੈ ਕੇ ਨਾਲ ਜਾਂਦਾ ਸਰ ਕਿਤੇ ਕੂਡ ਜਦੋਂ ਚੈੱਕ ਕੀਤਾ ਜਾਂਦਾ ਬਾਜ਼ਾਰਾਂ ਚ ਫਰੂਟ ਜਾਂ ਮਿਠਾਈ ਤੇ ਸਰ ਉਹ ਕਿਤੇ ਵੀ ਬਿਲਕੁਲ ਮੀਡੀਆ ਚ ਨਹੀਂ ਬਾਤ ਲਗਾ ਦੇਖੋ ਉਹਦੇ ਚ ਨਾ ਇੱਕ ਤਾਂ ਸਾਡੇ ਕੋਲ ਟੈਸਟ ਦੀ ਰਿਪੋਰਟ ਆਣੀ ਹੁੰਦੀ ਆ ਆਪਾਂ ਕੋਈ ਰਿਪੋਰਟ ਦੇ ਦੀਏ ਉਹਦੇ ਚ ਕਿਸੇ ਬੰਦੇ ਦੀ ਉਹਦੇ ਨਾਲ ਇੱਕ ਸਟਿਗਮਾ ਹੁੰਦਾ ਥੋੜਾ ਜਿਹਾ ਜਿਵੇਂ ਤੁਸੀਂ ਕੋਈ মিডিਆ ਦੇ ਵਿੱਚ ਗੱਲ ਚਲੀ ਗਈ ਕਿ ਫਰਾਨੀ ਦੁਕਾਨ ਜਾਂ ਕੋਈ ਦੂਜਾ ਹੋ ਤਾਂ মিডিਆ ਦਾ ਤਾਂ ਪਤਾ ਲੱਗ ਹੀ ਜਾਂਦਾ ਵੀ ਕਿੱਥੇ ਦੀ ਰਿਪੋਰਟ ਹੈ ਇਹ ਉਹ ਉਹਨਾਂ ਦਾ ਜਿਹੜੇ ਫੂਡ ਬਿਜ਼ਨਸ ਅਪਰੇਟਰ ਕਹਿੰਦੇ ਆ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਐਜੂਕੇਸ਼ਨ ਵੀ ਕਰਦੇ ਆ ਇਹਦੇ ਨਾਲ ਨਾਲ ਅਸੀਂ ਇੱਕ ਫੂਡ ਸੇਫਟੀ ਵੈਨ ਰੱਖੀ ਆ ਕਿ ਉਹ ਮੌਕੇ ਤੇ ਟੈਸਟ ਕਰਕੇ ਖਾਸ ਕਰਕੇ ਦੁੱਧ ਪਨੀਰ ਦੇਸੀ ਕਿਉਂ ਮਸਾਲੇ ਚਾਰ ਚੀਜ਼ਾਂ ਟੈਸਟ ਕਰਕੇ ਮੌਕੇ ਤੇ ਤੁਹਾਨੂੰ ਅੱਧੇ ਘੰਟੇ 10-15 ਮਿੰਟ ਚ ਰਿਪੋਰਟ ਦੇ ਦਿੰਦੀ ਆ ਔਰ ਬੜੀ ਨੋਮੀਨਲ ਜੀ ਬਜਾਰ ਪਰ ਉਹਦੀ ਫੀਸ ਹੈ ਜੀ ਉਹ ਜਿਹੜੀ ਸਾਨੂੰ ਬਲੋ ਉਹ ਆ ਗਈ ਆ ਤੇ ਉਹ ਅਸੀਂ ਉਹਦੇ ਚ ਕੋਈ ਤੁਹਾਨੂੰ ਇਹ ਨਹੀਂ ਵੀ ਤੁਹਾਨੂੰ ਸਜ਼ਾ ਹੋਣੀ ਆ ਲੇਕਿਨ ਹਾਂ ਜੇ ਕਿਸੇ ਦੇ ਸੈਂਪਲ ਬਾਰੀ-ਬਾਰੀ ਫੇਲ ਹੁੰਦੇ ਆ ਫਿਰ ਅਸੀਂ ਉਹਦਾ ਇਨਫੋਰਸਮੈਂਟ ਵਾੜਾ ਸੈਂਪਲ ਲੈਨੇ ਆ ਉਹਦੇ ਵਿੱਚ 6 ਮਹੀਨੇ ਦੀ ਸਜ਼ਾ ਵੀ ਹੁੰਦੀ ਆ ਤੇ ਜੁਰਮਾਨਾ ਵੀ ਬਹੁਤ ਹੁੰਦਾ ਉਹਦੇ ਵਿੱਚ ਤੇ ਜਾਣ ਬੋਝ ਕੇ ਨਹੀਂ ਕਰਨਾ ਚਾਹੀਦਾ ਕਿ ਉਹਦੀ ਕਿਸੇ ਤੋਂ ਅਣਜਾਣੇ ਚ ਨਾ ਹੋਵੇ ਕਿਉਂਕਿ ਜਿਹੜਾ ਪਹਿਲਾਂ ਮੈਨੂੰ ਡੇਰੀ ਵਾਲੇ ਕਹਿੰਦੇ ਸੀ ਡਾਕਟਰ ਸਾਹਿਬ ਵੀ ਅਸੀਂ ਵੀ ਤਾਂ ਦੁੱਧ ਕਿਸੇ ਤੋਂ ਲੈਣੇ ਹੁਣ ਅਸੀਂ ਸਾਡਾ ਅਸੀਂ ਕਿਹੜਾ ਸਾਡੀ 20 ਵਜੇ ਤੋਂ ਲੈਣੇ ਇੱਕ ਬੰਦਾ ਮਾੜਾ ਆ ਗਿਆ ਵਿੱਚ ਅਸੀਂ ਕਹਾਂ ਜੀ ਬਿਲਕੁਲ ਠੀਕ ਹੈ ਤੁਸੀਂ ਉਹਨਾਂ ਦਾ 20 ਵਜਿਆਂ ਦਾ ਬਾਰੀ-ਬਾਰੀ ਚੱਕਰਾ ਲਓ ਜਿਹੜਾ ਮਾੜਾ ਹੋਏਗਾ ਉਹਨੂੰ ਹਟਾ ਦਿਓ ਨਾਲੇ ਉਹਨੂੰ ਪਤਾ ਹੋਵੇਗਾ ਕਿ ਮੇਰਾ ਦੁੱਧ ਵੀ ਟੈਸਟ ਕਰਕੇ ਲੈ ਰਿਆ ਸੋ ਮੈਂ ਦੁੱਧ ਦੇ ਵਿੱਚ ਮਿਲਾਵਟ ਬਹੁਤ ਕਰਦਾ ਜੀ ਦੁੱਧ ਦੇ ਵਿੱਚੋਂ ਪਹਿਲਾਂ ਤੁਸੀਂ ਦੁੱਧ ਦੁੱਧ ਦੇ ਵਿੱਚੋਂ ਜਿਹੜੇ ਮਲਾਈ ਉਤਾਰ ਕੇ ਮਲਾਈ ਖਾ ਲਓ ਤੁਸੀਂ ਮੱਖਣ ਖਾ ਲਓ ਦੇਸੀ ਘਿਓ ਬਣ ਜਾਂਦਾ ਉਹਦੇ ਤੋਂ ਤੇ ਬਾਕੀ ਦਹੀਂ ਬਣਾ ਕੇ ਉਹਦਾ ਖਾ ਲਓ ਸੋ ਜੇ ਤੁਸੀਂ ਘਰੇ ਬਣਾਓਗੇ ਸਾਰਾ ਕੁਝ ਤਾਂ ਤੁਸੀਂ ਬਿਮਾਰੀਆਂ ਤੋਂ ਬਚ ਜਾਓਗੇ ਸਰ ਇੱਕ ਚੀਜ਼ ਇਹ ਮੈਂ ਤਾਂ ਸਭ ਮੈਂ ਕਿਹਾ ਵੀ ਪਨੀਰ ਤੇ ਘਿਓ ਦੇ ਵਿੱਚ ਬਹੁਤ ਮਿਲਾਵਟ ਆ ਉਹ ਜਿਹੜੀ ਗੱਲ ਤੁਸੀਂ ਕਹਿੰਦੇ ਆ ਇਹ ਕਰਦੇ ਆ ਉਹ ਜਿਹੜਾ ਤੁਹਾਡਾ ਵੈਜੀਟੇਬਲ ਫੈਟ ਜਿਹਨੂੰ ਅਸੀਂ ਕਹਿੰਦੇ ਆ ਨਾ ਜੀ ਮળો ਢਾਲ ਢਾ ਜਾਂ ਦੂਜਾ ਮਿਕਸ ਕਰਤਾ ਉਹਨੂੰ ਤੇ ਵਿੱਚ ਕਈ ਬੰਦੇ ਹੋਰ ਵੀ ਚੀਜ਼ਾਂ ਐਡ ਕਰਦੇ ਆ ਜਿਹੜਾ ਕਿ ਜਿਹਨੂੰ ਅਸੀਂ ਹਾਰਫਨ ਵੀ ਕਹਿੰਦੇ ਆ ਉਹ ਵੀ ਆਉਂਦੀਆਂ ਉਹ ਨਹੀਂ ਕਰਨਾ ਚਾਹੀਦਾ ਮਿਲਾਵਟ ਨਹੀਂ ਕਰਨੀ ਚਾਹੀਦੀ ਇਹ ਤਾਂ ਇਨਸਾਨੀਅਤ ਉਗਦੀ ਹੋਈ ਗੱਲ ਆ ਆਪਾਂ ਗੁਰਦੁਆਰੇ ਜਾਂਦੇ ਆ ਮੰਦਿਰ ਜਾਂਦੇ ਆ ਮਸਜਿਦ ਜਾਂਦੇ ਆ ਜਿਹੜੇ ਸਾਰੇ ਬੰਦੇ ਆ ਇਹ ਧਾਰਮਿਕ ਬੰਦੇ ਆ ਜੀ ਬਾਬਾ ਵੀ ਤੁਸੀਂ ਆਪਣਾ ਹੱਕ ਸੱਚ ਦੀ ਇਕਬਾਈ ਖਾਓ ਤੁਸੀਂ ਤੇ ਇਨਫੈਕਟ ਜਦੋਂ ਦੀ ਅਸੀਂ ਸਖਤੀ ਕੀਤੀ ਆ ਉਹਦੇ ਨਾਲ ਫਰਕ ਪਿਆ ਕੁਛ ਮਰੋਣਾ ਬਟ ਜਦੋਂ ਵੀ ਸਾਨੂੰ ਮੀਡੀਆ ਨੇ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦਿੱਤੀ ਆ ਕੋ ਸਾਨੂੰ ਕੋਈ ਵੱਡੀ ਫੈਕਟਰੀ ਆ ਕਿਤੇ ਜਾਂ ਕੋਈ ਬਾਹਰੋਂ ਸਪਲਾਈ ਆਂਦੀ ਆ ਵੱਡੀ ਅਸੀਂ ਟਰੱਕ ਵੀ ਫੜੇ ਆ ਜੀ ਬਹੁਤ ਜਗ੍ਹਾ ਤੇ ਸਰ ਇਹ ਦੀਵਾਲੀ ਦੇ ਲੱਗੇ ਸਾਲ ਭਰਦੇ ਆ ਜੀ ਨਹੀਂ ਨਹੀਂ ਅੱਜ ਵੀ ਇੱਥੇ ਹੋਗੋ ਬੈਠੇ ਨੇ ਬਾਹਰ 1000 ਸੜੇ ਚੱਲਦੀ ਆ 500 ਰੇੜੀ ਲੱਗੀ ਹੋਣੀ ਆ ਇੱਥੇ ਡੀਐਚਓ ਲਾਓ ਜੀ ਨਹੀਂ ਸਰ ਇਹ ਤਾਂ ਕੰਮ ਹੀ ਨਹੀਂ ਕਰ ਰਿਹਾ ਅੱਛਾ ਹੁਣ ਤੁਹਾਡਾ ਕੁਐਸਚਨ ਹੋ ਗਿਆ ਪਿਛਲੇ ਲੰਬੇ ਸਮੇਂ ਤੋਂ ਵੱਡਾਈ ਹੈ ਜੀ ਬਹੁਤ ਜਿਵੇਂ ਹਰ ਲੋਕਾਂ ਨੂੰ ਆਸਾਨ ਵਾਲਾ ਬੰਦਾ ਅੱਜ ਖੁਦ ਹੀ ਖਮੋਸ਼ ਹੋ ਗਿਆ ਔਰ ਸਾਡੇ ਉਹ ਜਿਹੜਾ ਸਾਡਾ ਫੂਡ ਐਂਡ ਡਰੱਗ ਅਡਮਿਨਿਸਟ੍ਰੇਸ਼ਨ ਦਾ ਸਾਡੇ ਬ੍ਰਾਂਡ ਐਂਬੈਸਡਰ ਵੀ ਸੀਗੇ ਜਿਵੇਂ ਮਿਲਟਸ نو ਹੈਲਦੀ ਲਾਈਫ ਸਟਾਈਲ ਨੂੰ ਪ੍ਰਮੋਟ ਕਰਨਾ ਉਹਨਾਂ ਨੇ ساری ਜ਼ਿੰਦਗੀ ਜਿਹੜਾ ਉਹਨਾਂ ਦਾ ਸ਼ਨ ਘਾਟਾ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਜੀ ਔਰ ਉਹਨਾਂ ਦਾ ਜਿਹੜੇ ਜਿੰਨੇ ਵੀ ਉਹਨਾਂ ਨੇ ਜਿਹੜੀ ਵੀ ਫਿਲਮ ਹੁੰਦੀ ਸੀ ਉਹਦੇ ਵਿੱਚ ਇੱਕ ਉਹਨਾਂ ਦਾ ਜਿਹੜਾ ਇੱਕ ਵਖਰਾ ਅੰਦਾਜ਼ ਸੀ ਨਾ ਜੀ ਉਹ ਲੋਕਾਂ ਨੂੰ ਅਟਰੈਕਟ ਕਰਦਾ ਸੀ ਕਿ ਲੋਕ ਇਸ ਕਰਕੇ ਵੀ ਫਿਲਮ ਦੇਖਣ ਜਾਂਦੇ ਸੀ ਤੇ ਇਹਦੇ ਵਿੱਚ ਜਸਵਿੰਦਰ ਪੱਲਾ ਆ ਗਿਆ ਵੀ ਥੋੜੇ ਲਾਈਟ ਮੂਮੈਂਟਸ ਹੋਣਗੇ ਆਪਾਂ ਜਾ ਕੇ ਜਦੋਂ ਬੰਦੇ ਉਹਨਾਂ ਦੀ ਫਿਲਮ ਦੇਖਦੇ ਸੀ ਤਾਂ ਆਪਣੀਆਂ ਜਿਹੜੀ ਕਰਦੀ ਹੋਰ ਟੈਨਸ਼ਨ ਹੈ ਹੋਰ ਸਾਰਾ ਸਟ्रेस ਹੈ ਪੁੱਟ ਜਾਂਦੇ ਸੀ ਤੇ ਵੈਸੇ ਵੀ ਜੇ ਤੁਸੀਂ ਜਿਹੜਾ ਤੁਹਾਡੇ ਵਿੱਚ ਜਿਹੜਾ ਮੌਕੇ ਤੇ ਮੌਕਾ ਮਿਲਾ ਵੀ ਟਾਈਮ ਸਪੈਂਡ ਕਰਨ ਦਾ ਮੈਨੂੰ ਤਾਂ ਜ਼ਰੂਰ ਮਿਲਿਆ ਉਹ ਤੇ ਬਾਲਮਕੰਦ ਜੀ ਦੋਨਾਂ ਦੇ ਨਾਲ ਔਰ ਬਹੁਤ ਮਲਮਾ ਕਹੂਗਾ ਕਿ ਬਹੁਤ ਅੱਛੀ ਸੋਚ ਤਾਨੂੰ ਪਤਾ ਹੋਵੇਗਾ ਕਿ ਉਹ ਸ਼ਾਇਦ ਯੂਨੀਵਰਸਿਟੀ ਚ ਪੜਾਉਂਦੇ ਵੀ ਸੀ ਬਿਲਕੁਲ ਜੀ ਹਾਂ ਬਹੁਤ ਪੜ੍ਹੇ ਲਿਖੇ ਸੀ ਔਰ ਬੜੇ ਬਹੁਤ ਹੀ ਇੱਕ ਚੰਗੀ ਸੋਚ ਵਾਲੇ ਬੰਦੇ ਸੀ ਔਰ ਹਾਸਮੁਖ ਸੀ ਲੋਕਾਂ ਨੂੰ ਆਸਾਨਾ ਮੇਰੇ ਖਿਆਲ ਇਸ ਤੋਂ ਵੱਡੀ ਕਲਾ ਨਹੀਂ ਹੋ ਸਕਦੀ ਕੋਈ ਤੇ ਬਹੁਤ ਦੁਖਦਾਈ ਹੈ ਜੀ ਉਹਨਾਂ ਦੇ ਪਰਿਵਾਰ ਵਾਸਤੇ ਉਹ ਕੋਈ ਏਜ ਵੀ ਉਹਨਾਂ ਦੀ ਬਹੁਤ ਥੋੜੀ ਸੀ ਅਜੇ ਪਰ ਉਹਨਾਂ ਨੂੰ ਇੱਕ ਕੰਪਲਿਕੇਸ਼ਨ ਸੀ ਗਿਆ 2 ਸਾਲ ਤੋ ਬਿਮਾਰ ਰਹਿੰਦੇ ਸੀ ਪਰ ਇਹ ਕਈ ਬੜੀ ਗੱਲ ਹੋਈ ਹੈ ਮਾਲ ਮੁਕੰਦੀ ਨਾਲ ਤਾਂ ਅਕਸਰ ਹੁੰਦੀ ਰਹਿੰਦੀ ਹੈ ਉਹ ਦੱਸਦੇ ਰਹਿੰਦੇ ਸੀ ਮਨੂੰ ਕਾਫੀ ਕਸਟਮਰ ਚ ਵੀ ਸੀਗਾ ਜੀ ਸਟ੍ਰੋਕ ਹੋਇਆ ਸੀ ਪਹਿਲਾਂ ਹੁਣ ਦੁਬਾਰਾ ਸਟ੍ਰੋਕ ਹੋਇਆ ਉਹਦੇ ਚੋਂ ਨਹੀਂ ਸਰਵਾਈਵ ਕੀਤੇ ਤੇ ਸਾਡੀ ਸਾਡੀ ਅਰਦਾਸ ਹੈ ਜੀ ਸਾਡੀ ਅਪੀਅਰਸ ਹੈ ਫੈਮਿਲੀ ਦੇ ਨਾਲ ਵਾਹ ਕਰੋ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਿਓ ਪਰਿਵਾਰ ਨੂੰ ਮਿੱਤਰਾਂ ਸੱਜਣਾਂ ਨੂੰ ਜਿਹੜਾ ਹੈ ਪਾਣਾ ਮੰਨਣ ਦਾ ਮਨ ਬਖਸ਼ਿਓ ਕੀ ਕਹਿਣਾ ਚਾਹੋਗੇ ਜੀ ਗਲਤ ਕਰ ਰਹੀ ਜੀ ਨਹੀਂ ਨਹੀਂ ਤੁਹਾਡਾ ਸਵਾਲ ਹੋ ਗਿਆ ਹੁਣ ਜਵਾਬ ਸੋਲੋ ਜੀ ਦੇਖੋ ਅਸੀਂ ਬਿਲਕੁਲ ਕਰਦੇ ਆ ਅਸੀਂ ਇਹਨਾਂ ਨੂੰ ਮੈਂ ਦੱਸ ਦਿਆ ਵੀ ਤੁਹਾਨੂੰ ਟ੍ਰੇਨਿੰਗ ਵੀ ਦਿੰਨੇ ਆ ਇਹਨਾਂ ਨੇ ਜਿਹੜਾ ਵੇਸਟ ਹੈ ਉਹਦੇ ਵਾਸਤੇ ਜਿਹੜੇ ਸਪੈਸ਼ਲ ਜਿਹੜੇ ਆ ਗਿਆ ਉਹਨਾਂ ਨੂੰ ਕਹਿੰਦੇ ਵੀ ਆਪਣੀ ਉੱਥੇ ਬਾਲਟੀ ਰੱਖੋ ਔਰ ਜਿਹੜਾ ਪਾਣੀ ਦਾ ਵੀ ਸੋਰਸ ਦੂਜਾ ਸਾਰਾ ਔਰ ਅਸੀਂ ਇੱਕ ਨਾ ਜਿਹੜੇ ਤੁਹਾਡੇ ਹੈਗੇ ਆ ਫੂਡ ਸਟੇਟਸ ਵੀ ਬਣਾ ਰਹੇ ਆ ਉਹਦੇ ਤੇ ਕੰਮਟੇ 1 ਕਰੋੜ ਰੁਪਏ ਤੱਕ ਖਰਚ ਕਰਦੀ ਆ ਜਿੱਥੇ ਪ੍ਰੋਪਰ ਲਾਈਟ ਟਾਇਲਟਸ ਪੀਣ ਵਾਲਾ ਪਾਣੀ ਔਰ ਵਾਟਰ ਸਪਲਾਈ ਉਹਨੂੰ ਅਸੀਂ ਦਈਏ ਵੀ ਇੱਕ ਜਗ੍ਹਾ ਲੱਭ ਲਓ ਉਹਦੇ ਤੇ ਅਸੀਂ ਉਹ ਵੀ ਬਣਾ ਕੇ ਦਿੰਨੇ ਆ ਔਰ ਇਹਨਾਂ ਵਾਸਤੇ ਜਿਹੜਾ ਹੈਗਾ ਇਹ ਕਾਰਡ ਮੈਂ ਚੈੱਕ ਕਰਵਾ ਦਣਾ ਤੁਸੀਂ ਬੰਦ ਸਿਆ ਹੈਗਾ ਮੈਂ ਚੈੱਕ ਕਰਵਾ ਲਵਾਂ ਹਰ ਕ੍ਰੇਡਿਟੀ ਦੇ ਉੱਤੇ ਲੱਗਿਆ ਹੋਣਾ ਚਾਹੀਦਾ ਤੇ ਇਹ ਇਹਨਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਹੋ ਗਈ ਹੈ ਉਹਨਾਂ ਨੂੰ ਇੱਕ ਅਸੀਂ ਉਹ ਵੀ ਦੰਨੇ ਆ ਪ੍ਰੋਡਕਟ ਸਰਟੀਫਿਕੇਟ ਵੀ ਦੰਨੇ ਵੀ ਹਾਂ ਇਹਨੂੰ ਟ੍ਰੇਨਿੰਗ ਹੋ ਗਈ ਹੈ ਇਹਦੀ ਇਹਨੇ ਜਿਹੜਾ ਉਹਦੀ ਸਰਟੀਫਿਕੇਸ਼ਨ ਕਰਾ ਲਈ ਉਹਨਾਂ ਦੀ ਸਰਟੀਫਿਕੇਸ਼ਨ ਵੀ ਕਰਦੇ ਆ ਬਿਲਕੁਲ ਕਰਾਂਗੇ ਜੀ ਅਸੀਂ ਤੁਸੀਂ ਮੈਨੂੰ ਸਪੈਸੀਫਿਕ ਇਨਫੋਰਮੇਸ਼ਨ ਦੇਣੀ ਹੈ ਜੀ ਸਿਵਲ ਸੱਜਨ ਸਾਹਿਬ ਨੂੰ ਦੇ ਦਿਓ ਡੀ ਐਚ ਰ ਨੂੰ ਦੇ ਦਿਓ ਫਿਰ ਜਦ ਤੁਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਹੋਏਗੀ ਉਹ ਮੇਰੇ ਕੋਲ ਵੀ ਪਹੁੰਚ ਜਾ ਤੇ ਉਹ ਫਿਰ ਉਹਨਾਂ ਦੇ ਅਕਾਊਂਟੇਬਲ ਹੋ ਜਾਗੇ ਜੀ ਠੀਕ ਹੈ ਜੀ ਹਾਂ ਜੀ ਠੀਕ ਹੈ ਸਾਨੂੰ ਕੋਈ ਗੱਲ ਨਹੀਂ